ਪਿਛਲੇ ਕਈ ਦਿਨਾਂ ਤੋਂ ਇੱਥੇ ਆ ਰਹੇ ਹਾਂ, ਇਹ ਅੱਜ ਤੀਸਰੀ ਵਾਰੀ ਹੈ। ਅਸੀਂ ਬੀਐਲਓ ਯੂਨੀਅਨ ਵੱਲੋਂ ਆਏ। ਬੀਐਲਓ ਯੂਨੀਅਨ ਜਿਨ੍ਹਾਂ ਦੀ ਬੀਐਲਓ ਡਿਊਟੀ ਲੱਗੀ ਹੁੰਦੀ ਹੈ ਔਰ ਅਸੀਂ ਚੋਣ ਕਮਿਸ਼ਨ ਦੇ 12 ਮਹੀਨੇ 30 ਦਿਨ ਦੇ EMPLOYEE ਹਾਂ, ਡੈਪੂਟੇਸ਼ਨ ਤੇ ਹੁੰਦੇ, ਜਿਹਦੇ ਵਿੱਚ ਵੋਟਾਂ ਬਣਾਉਣੀਆਂ, ਵੋਟਾਂ ਕੱਟਣੀਆਂ, ਡੀਐਸਸੀ, ਬਹੁਤ ਤਰ੍ਹਾਂ ਐਸਆਈਆਰ ਵਗੈਰਾ ਸਾਰਾ ਸਾਰਾ ਕੰਮ ਕਰਦੇ ਹਾਂ। ਔਰ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਇਹ ਹੈਗੀਆਂ ਕਿ ਬੀਐਲਓ ਦੀ ਜਦੋਂ ਡਿਊਟੀ ਹੈਗੀ ਹੈ, ਉਹ ਉਹਨੂੰ ਚੋਣ ਦੀਆਂ ਡਿਊਟੀਆਂ ਨਹੀਂ ਲਗਾਈਆਂ ਜਾ ਸਕਦੀਆਂ। ਇੱਥੋਂ ਦੇ ਜ਼ਿਲ੍ਹਾ ਪ੍ਰਸ਼ਾਸਨ ਨੇ ਧੱਕਾ ਕਰਕੇ ਸਾਡੀਆਂ ਜਿਹੜੀਆਂ ਬੀਐਲਓ ਦੀ ਡਿਊਟੀਆਂ ਚੋਣਾਂ ਦੇ ਵਿੱਚ ਲਗਾ ਦਿੱਤੀਆਂ। ਇਹਨਾਂ ਨਾਲ ਏਡੀਸੀ ਡੀ ਜੋ ਰਿਟਰਨਿੰਗ ਅਫਸਰ ਹੈ, ਉਹਨਾਂ ਨੂੰ ਅਸੀਂ ਕਿਹਾ ਵੀ ਸਾਡੀ ਡਿਊਟੀਆਂ ਕੱਟੋ। ਉਹਨਾਂ ਨੇ ਮੰਨ ਲਿਆ। ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦੇ ਦਿੱਤਾ ਵੀ ਤੁਹਾਡੀ ਡਿਊਟੀਆਂ ਕੱਟੀਆਂ ਜਾਣਗੀਆਂ। ਬਾਵਜੂਦ ਇਸ ਦੇ ਇਹਨਾਂ ਨੇ ਕੀ ਕੀਤਾ, ਇੱਧਰੋਂ ਅਸੀਂ ਮੀਟਿੰਗ ਕਰਕੇ ਜਾਂਦੇ ਹਾਂ ਔਰ ਘੰਟੇ ਬਾਅਦ ਮੀਟਿੰਗ ਸਾਡੀ ਆ ਜਾਂਦੀ ਹੈ ਡਿਊਟੀਆਂ, ਜਿਹਦੇ ਵਿੱਚ ਹੋਰ ਬੀਐਲਓ ਦੀ ਡਿਊਟੀਆਂ ਲਾ ਦਿੱਤੀਆਂ ਜਾਂਦੀਆਂ। ਤਾਂ ਉਹਦੇ ਰੋਸ ਵਜੋਂ ਅਸੀਂ ਪਰਸੋਂ ਵੀ ਇੱਥੇ ਬੈਠੇ ਸੀਗੇ, ਕਿਸੇ ਪ੍ਰਸ਼ਾਸਨ ਨੇ ਸਾਡੀ ਗੱਲਬਾਤ ਨਹੀਂ ਸੁਣੀ। ਅੱਜ ਜਦੋਂ ਰਿਹਰਸਲ ਚੱਲ ਰਹੀ ਹੈ ਤਾਂ ਰਿਹਰਸਲ ਦੇ ਉੱਪਰ ਅਸੀਂ ਜਿਹੜੀ ਜਾਣ ਦੀ ਬਜਾਏ ਇੱਥੇ ਹਾਜ਼ਰੀ ਦੇਣ ਵਾਸਤੇ ਆਏ ਹਾਂ ਕਿ ਸਾਡੀ ਡਿਊਟੀਆਂ ਕੱਟੀਆਂ ਜਾਣ। ਅੱਜ ਕਿਉਂਕਿ ਅਸੀਂ ਪ੍ਰੋਟੈਸਟ ਨਹੀਂ ਕਰਨ ਆਏ, ਅਸੀਂ ਬਹੁਤ ਹੀ ਜ਼ਿੰਮੇਦਾਰੀ ਨਾਲ ਕੋਈ ਕੰਮ ਕਰਦੇ ਹਾਂ। ਜੇ ਧਰਨਾ ਲਾਉਂਦੇ ਹਾਂ ਜਾਂ ਪ੍ਰੋਟੈਸਟ ਕਰਦੇ ਹਾਂ ਤਾਂ ਉਹ ਪਹਿਲਾਂ ਮਿੱਥ ਕੇ ਕਰਦੇ ਹਾਂ। ਅੱਜ ਅਸੀਂ ਸਿਰਫ ਹਾਜ਼ਰੀ ਦੇਣ ਆਏ ਔਰ ਇੱਥੇ ਆਰਾਮ ਨਾਲ ਬੈਠੇ ਹਾਂ।
ਹਾਜ਼ਰੀ ਤੁਹਾਡੀ ਇੱਥੇ ਤਾਂ ਨਹੀਂ ਲੱਗਣੀ ਸੀ, ਉਹ ਤਾਂ ਜਿੱਥੇ ਤੁਹਾਡੀ
ਏਡੀਸੀ ਡੀ ਨੇ ਸਾਨੂੰ ਜਦੋਂ ਇਹ ਕਿਹਾ ਕਿ ਤੁਹਾਡੀ ਡਿਊਟੀਆਂ ਅਸੀਂ ਕੱਟ ਦੇਵਾਂ।
ਨਹੀਂ, ਹਾਜ਼ਰੀ ਤਾਂ ਸਰ ਤੁਹਾਡੀ ਉੱਥੇ ਲੱਗਣੀ ਸੀ ਜਿੱਥੇ ਤੁਹਾਡੀ ਟ੍ਰੇਨਿੰਗ ਹੋਣੀ ਸੀਗੀ ਅੱਜ।
ਦੇਖੋ, ਟ੍ਰੇਨਿੰਗ ਦਾ ਮਤਲਬ ਇਹ ਹੈ, ਸਾਡਾ ਪ੍ਰੋਟੈਸਟ ਜਦੋਂ ਏਡੀਸੀ ਡੀ ਨੇ ਸਾਨੂੰ ਇਹ ਕਹਿਤਾ ਵੀ ਤੁਹਾਡੀ ਡਿਊਟੀਆਂ ਕੱਟੀਆਂ ਜਾਣੀਆਂ, ਤਾਂ ਫਿਰ ਅਸੀਂ ਏਡੀਸੀ ਡੀ ਕੋਲ ਪੁੱਛਣ ਆਏ ਵੀ ਸਾਡੀ ਡਿਊਟੀਆਂ ਕੱਟੀਆਂ ਕਿੱਥੇ ਗਈਆਂ, ਸਾਨੂੰ ਦਿਖਾਓ ਨਾ। ਅਸੀਂ ਤਾਂ ਇਸ ਰੂਪ ਦੇ ਵਿੱਚ ਏਡੀਸੀ ਡੀ ਜਿਸ ਨੇ ਸਾਰੀਆਂ ਡਿਊਟੀਆਂ ਲਾਈਆਂ, ਉਹੀਓ ਸਾਨੂੰ ਇਹ ਕਹਿੰਦਾ ਵੀ ਡਿਊਟੀ ਸਾਡੀ ਤੁਹਾਡੀ ਕੱਟ ਦਿਆਂਗੇ। ਤਾਂ ਸਾਡਾ ਸਵਾਲ ਇਹਨਾਂ ਕੋਲ ਸੀਗਾ ਔਰ ਇਹਨਾਂ ਨੇ ਡਿਊਟੀਆਂ ਲਾਈਆਂ ਤੇ ਇਹਨਾਂ ਕੋਲ ਹੀ ਅਸੀਂ ਆ ਗਏ।
ਮਹਿੰਦਰ ਜੀ, ਇੱਕ ਗੱਲ ਹੈਗੀ ਹੈ, ਪ੍ਰਸ਼ਾਸਨ ਦਾ ਇਹ ਕਹਿਣਾ ਹੈ ਵੀ ਜਿਹੜੀ ਤੁਹਾਡੀ ਡਿਊਟੀ ਲੱਗਦੀ ਹੈ ਉਹ ਛੁੱਟੀ ਵਾਲੇ ਦਿਨ ਲੱਗਦੀ ਹੈ ਉੱਥੇ ਡਿਊਟੀ, ਤੇ ਉਹ ਡਿਊਟੀ ਕਰਨ 'ਚ ਦਿੱਕਤ ਕੀ ਹੈਗੀ ਹੈ? ਮੈਂ ਪਹਿਲਾਂ ਵੀ ਤੁਹਾਡੇ ਕੋਲੋਂ ਉਸ ਦਿਨ ਪੁੱਛਿਆ ਸੀ।
ਦੇਖੋ, ਕੋਈ ਛੁੱਟੀ ਵਾਲੇ ਦਿਨ ਨਹੀਂ ਲੱਗਦੀ। ਛੁੱਟੀ ਜਦੋਂ ਅਸੀਂ ਡਿਊਟੀ ਕਰਦੇ ਹਾਂ ਤਾਂ ਸ਼ਨੀਵਾਰ ਦੇ ਵੀ ਦਿਨ ਹੁੰਦੇ ਆ, ਚੋਣ ਰਿਹਰਸਲਾਂ ਹੁੰਦੀਆਂ, ਸੋਰੀ, ਜਦੋਂ ਐਸਆਈਆਰ ਹੁੰਦੀ ਹੈ, ਉਹਨਾਂ ਦੇ ਵਿੱਚ ਕਈ ਕਈ ਦਿਨ ਜਿਹੜੇ ਹੈਗੇ ਆ ਸਾਨੂੰ ਉਹ ਕੰਮ ਕਰਨਾ ਪੈਂਦਾ ਹੈ। ਸਾਡੇ ਕੋਲ ਜਿਹੜੇ ਲੋਕ ਵੋਟ ਬਣਾਉਣ ਆਉਂਦੇ ਆ, ਉਹਨਾਂ ਨੇ ਇਹ ਨਹੀਂ ਦੇਖਣਾ ਕਿ ਛੁੱਟੀ ਵਾਲਾ ਦਿਨ ਹੈ ਜਾਂ ਕੋਈ ਹੋਰ ਦਿਨ ਹੈ। ਅਸੀਂ 12 ਦੇ 12 ਮਹੀਨੇ ਰੋਜ਼ਾਨਾ ਹੀ ਵੋਟਾਂ ਬਣਾਉਂਦੇ ਆ ਤੇ ਕਟਾਉਣ ਵਾਲਾ ਕਦੇ ਵੀ ਆ ਸਕਦਾ ਸਾਡੇ ਕੋਲ ਬੂਥ ਤੇ ਆ ਕੇ, ਉਹ ਵੀ ਕੱਟਦੇ ਆ। ਇਸ ਕਰਕੇ ਇਹ ਕੋਈ ਇਹਨਾਂ ਦਾ ਨਹੀਂ ਹੈਗਾ ਵੀ ਅਸੀਂ ਛੁੱਟੀ ਵਾਲੇ ਦਿਨ ਹੀ ਕਰਦੇ ਹਾਂ। ਔਰ ਛੁੱਟੀ ਵਾਲੇ ਦਿਨ ਜੇ ਮੈਂ ਕਰਦੇ ਹਾਂ ਤਾਂ ਕੀ ਛੁੱਟੀ ਸਾਡਾ ਰਾਈਟ ਨਹੀਂ ਹੈਗਾ ਕਿ ਛੁੱਟੀ ਦੇ ਵਿੱਚ ਵਾਲੇ ਦਿਨ ਕੰਮ ਕਰਨ ਦੀ ਇਹ ਵੀ ਛੁੱਟੀ ਸਾਨੂੰ ਮਿਲੇ। ਇਸ ਕਰਕੇ ਬਹੁਤ ਵੱਧ ਕੰਮ ਕਰਾ ਕੇ ਸਾਡਾ ਸ਼ੋਸ਼ਣ ਕੀਤਾ ਜਾਂਦਾ ਹੈ ਔਰ ਬਾਵਜੂਦ ਇਸ ਦੇ
ਤੁਹਾਨੂੰ ਜਿਹੜੀ ਤੁਸੀਂ ਚੋਣ ਡਿਊਟੀ ਕਰਦੇ ਹੋ, ਉਹਦਾ ਐਕਸਟਰਾ ਇਨਸੈਂਟਿਵ ਜਾਂ ਕੁਝ ਦਿੱਤਾ ਜਾਂਦਾ ਹੈ?
ਕਿਸੇ ਤਰ੍ਹਾਂ ਦਾ ਕੋਈ ਇਨਸੈਂਟਿਵ ਨਹੀਂ ਮਿਲਦਾ। ਇੱਕ ਸਾਲ ਦਾ ਤੁਸੀਂ ਇਹ ਸਮਝ ਲਓ ਵੀ ਇੱਕ ਬੀਐਲਓ ਨੂੰ 7000 ਰੁਪਈਆ ਮਿਲਦਾ ਹੈ ਔਰ ਉਹਦੇ ਵਿੱਚੋਂ ਉਸਨੇ ਕਾਗਜ਼ ਬਣਾਉਣੇ ਆਪਦੇ ਕੋਲੋਂ ਲਾਉਣੇ ਹੁੰਦੇ ਹੈ, ਉਹਦੇ ਵਿੱਚੋਂ ਉਹਨੇ ਫਾਰਮ ਭਰਨੇ ਹੁੰਦੇ, ਉਹਦੇ ਵਿੱਚੋਂ ਉਸਨੇ ਪਿੰਡ ਦੇ ਵਿੱਚ ਸਰਵੇ ਕਰਨਾ ਤਾਂ ਆਪਦਾ ਤੇਲ ਬਾਲ ਕੇ ਜਾਣਾ ਹੁੰਦਾ ਹੈ, ਤਾਂ ਫਿਰ ਕਿਸ ਚੀਜ਼ ਦਾ ਇਨਸੈਂਟਿਵ?
ਪ੍ਰਸ਼ਾਸਨ ਦਾ ਕਹਿਣਾ ਹੈ ਵੀ ਉਹਨਾਂ ਨੇ ਇਲੈਕਸ਼ਨ ਤਾਂ ਕਰਵਾਉਣੇ ਨੇ, ਉਹਨਾਂ ਕੋਲ ਸਟਾਫ ਨਹੀਂ ਹੈਗਾ ਤੇ ਉਹ ਕਿਹਦੇ ਕੋਲੋਂ ਕਰਵਾਉਣਗੇ?
ਸਾਡੇ ਡਿਪਾਰਟਮੈਂਟ ਦੇ ਅੰਦਰ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਜਿਸ ਦੇ ਵਿੱਚ ਸਭ ਤੋਂ ਵੱਧ ਡਿਊਟੀਆਂ ਲਗਾਈਆਂ ਹੈ, ਉਹਦੇ ਵਿੱਚ ਅੱਜ ਵੀ ਗੂਗਲ ਫਾਰਮ ਦੇ ਵਿੱਚ ਮੈਂ ਤੁਹਾਨੂੰ ਦਿਖਾ ਸਕਦਾ, 1200 ਤੋਂ ਵੱਧ ਅਧਿਆਪਕ ਇਹੋ ਜਿਹੇ ਜਿਨ੍ਹਾਂ ਦੀ ਅੱਜ ਹਾਲੇ ਤੱਕ ਡਿਊਟੀ ਨਹੀਂ ਲੱਗੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਦੋਂ ਗੱਦੀ ਸੰਭਾਲੀ ਸੀ ਤਾਂ ਕਹਿਣਾ ਸੀ ਅਧਿਆਪਕਾਂ ਨੂੰ ਬਾਕੀ ਕੰਮਾਂ ਤੋਂ ਰਹਿਤ ਕਰਕੇ ਸਿਰਫ ਪੜ੍ਹਾਈ ਵੱਲ ਰੱਖਿਆ ਜਾਏਗਾ, ਪੜ੍ਹਾਉਣ ਤੇ ਰੱਖਿਆ ਜਾਏਗਾ, ਉਹਨੂੰ ਕਿਵੇਂ ਵੇਖਦੇ?
ਦੇਖੋ, ਇਹੀ ਤਾਂ ਰੋਸ਼ ਹੈ ਨਾ ਕਿ ਇਸ ਸਰਕਾਰ ਦਾ ਕਹਿਣਾ ਕੀ ਤੇ ਕਰਨਾ ਕੀ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਸ ਤਰ੍ਹਾਂ ਐਜੂਕੇਸ਼ਨ ਦਾ ਜਿਹੜਾ ਸੱਤਿਆਨਾਸ਼ ਕੀਤਾ ਹੈ, ਉਹ ਉਹਨਾਂ ਪਿਛਲਿਆਂ ਨੂੰ ਚੰਗਾ ਕਹਾਤਾ। ਅਸੀਂ ਪਿਛਲੇ ਦਿਨੀ ਐਸਆਈਆਰ ਕਰਨ ਵਾਸਤੇ, ਜਿਹੜੀ ਸੈਂਟਰ ਦੀ ਐਸਆਈਆਰ ਚੱਲ ਰਹੀ ਹੈ, ਸਪੈਸ਼ਲ ਇੰਟੈਂਸਿਵ ਰਿਹਰਸਲ, ਉਹਦੇ ਵਿੱਚ ਸਾਨੂੰ ਬੀਐਲਓ ਨੂੰ ਰਿਲੀਵ ਕੀਤਾ। ਉਦੋਂ ਸਾਡੀ ਜਿਹੜੀ ਹੈਗੀ ਹੈ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋਇਆ। ਪਰਾਲੀ ਦੇ ਡਿਊਟੀਆਂ ਲਾ ਦਿੱਤੀ, ਉਹਦੇ ਵੀ ਸਾਡਾ ਨੁਕਸਾਨ ਹੁੰਦਾ ਹੈ। ਹੁਣ ਜਦੋਂ ਇਲੈਕਸ਼ਨ ਡਿਊਟੀਆਂ ਦੇ ਵਿੱਚ ਲਗਾ ਲਗਾ ਕੇ ਸਾਨੂੰ ਐਡੇ ਵੱਡੇ ਪੱਧਰ ਤੇ ਸਕੂਲ ਖਾਲੀ ਪਏ ਹੈ, ਬਹੁਤ ਸਾਰੇ ਸਕੂਲ ਇਹੋ ਜਿਹੇ ਜਿਨ੍ਹਾਂ ਦੇ ਵਿੱਚ 100% ਡਿਊਟੀਆਂ ਜਿਹੜੀਆਂ ਲੱਗੀਆਂ, ਤਾਂ ਫਿਰ ਉਹ ਸਿੱਖਿਆ ਕ੍ਰਾਂਤੀ ਦੀ ਫੂਕ ਹੀ ਨਿਕਲਣਾ ਹੈ।
ਸਿੱਖਿਆ ਕ੍ਰਾਂਤੀ ਦਾ ਬੜਾ ਰੌਲਾ ਸੀ, ਬੜੇ ਜ਼ੋਰ ਸ਼ੋਰ ਨਾਲ ਸਰਕਾਰ ਨੇ ਦਾਅਵਾ ਕੀਤਾ ਵੀ ਸਿੱਖਿਆ ਕ੍ਰਾਂਤੀ ਲਿਆਂਦੀ ਹੈ।
ਤੁਹਾਨੂੰ ਗਰਾਊਂਡ ਲੈਵਲ ਤੇ ਜਾ ਕੇ ਅੱਜ ਜ਼ਰੂਰ ਸਕੂਲਾਂ ਨੂੰ ਵਿਜ਼ਿਟ ਕਰਨਾ ਚਾਹੀਦਾ ਵੀ ਸਕੂਲਾਂ ਦੇ ਵਿੱਚ ਅਧਿਆਪਕ ਕਿੰਨੇ ਕੁ ਹੈਗੇ, ਠੀਕ ਹੈ, ਔਰ ਉਹਨਾਂ ਤੋਂ ਜ਼ਰੂਰ ਇਹ ਚੈੱਕ ਕਰਨਾ ਚਾਹੀਦਾ ਹੈ ਕਿ ਸਕੂਲਾਂ ਦੇ ਵਿੱਚ ਵਿੱਦਿਅਕ ਮਾਹੌਲ ਸਿਰਜਣ ਵਾਸਤੇ ਕੋਈ ਕੰਮ ਕੀਤਾ? ਬਿਲਕੁਲ ਨਹੀਂ ਕੀਤਾ। ਅਸੀਂ ਸਰੇਆਮ ਕਹਿੰਦੇ ਹਾਂ ਕਿ
ਹਾਲੇ ਤੱਕ ਵੀ ਜੇ ਸਰਕਾਰ ਜਾਂ ਪ੍ਰਸ਼ਾਸਨ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਕੀ ਕਰਨਾ?
ਦੇਖੋ, ਅਸੀਂ ਤਾਂ ਘੋਲ ਦੇ ਵਿੱਚ ਹੈਗੇ ਆ, ਘੋਲ ਲੰਬੇ ਵੀ ਚੱਲ ਸਕਦੇ ਆ ਔਰ ਘੋਲ ਜਿਹੜਾ ਹੈਗਾ ਉਹ ਅਸੀਂ ਅੱਗੇ ਵਧਾਵਾਂਗੇ, ਠੀਕ ਹੈ। ਅੱਜ ਅਸੀਂ ਇੱਥੇ ਆਏ ਹਾਂ ਹਾਜ਼ਰੀ ਲਾਉਣ, ਠੀਕ ਹੈ। ਕੱਲ ਨੂੰ ਜੇ ਮੰਨ ਲਓ ਸਾਡੀ ਗੱਲ, ਇੱਥੋਂ ਦੇ ਡੀਸੀ, ਏਡੀਸੀ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ।
ਅੱਜ ਦੀ ਹਾਜ਼ਰੀ ਲੱਗ ਗਈ ਤੁਹਾਡੀ ਅੱਜ ਦੀ?
ਹਾਜ਼ਰੀ ਇੱਥੇ ਬੈਠੇ ਤਾਂ ਹਾਜ਼ਰੀ ਲੱਗੀ ਜੀ। ਇਸ ਨੂੰ ਹਾਜ਼ਰੀ ਕਾਗਜ਼ ਤੇ ਲਿਖਣਾ ਥੋੜੀ ਕਹਿੰਦੇ ਆ। ਅਸੀਂ ਬੈਠੇ ਆ, ਆਪਣਾ ਹਾਜ਼ਰੀ ਇੱਥੇ ਹਾਜ਼ਰ ਹੈਗੇ ਆ ਅਸੀਂ।
ਬਸ ਇੱਥੇ ਹਾਜ਼ਰ ਹੈਗੇ ਹੋ।
ਅਸੀਂ ਆਪਦੇ ਘਰੇਲੂ ਕੰਮ ਨਹੀਂ ਕਰ ਰਹੇ।